ਫਲੈਟਿਜ਼ ਹੋਟਲ ਪਹੁੰਚੇ ਤਾਂ ਪਤਾ ਲੱਗਾ ਪੁਲਿਸ ਨੇ ਸੁਨੇਹਾ ਭੇਜਿਆ ਸੀ ਕਿ ਨਿਯਮ ਅਨੁਸਾਰ ਭਾਰਤੀ ਡੈਲੀਗੇਟਾਂ ਨੇ ਪੁਲਿਸ ਕੋਲ ਆਪਣੀ ਹਾਜ਼ਰੀ ਕਿਉਂ ਨਹੀਂ ਲਵਾਈ। ਇਹ ਕੰਮ ਤਾਂ ਪਹਿਲੇ ਦਿਨ ਹੀ ਹੋਣਾ ਚਾਹੀਦਾ ਸੀ, ਪਰ ਪ੍ਰਬੰਧਕਾਂ ਵੱਲੋਂ ਕੋਈ ਨਿਸ਼ਚਿਤ ਆਦੇਸ਼ ਜਾਂ ਸਲਾਹ ਨਾ ਮਿਲਣ ਕਾਰਨ ਕੁਝ ਨਹੀਂ ਹੁੰਦਾ ਕਹਿ ਕੇ ਸਾਰੇ ਕਾਨਫਰੰਸ ਦੇ ਮੇਲੇ-ਗੇਲੇ ਵਿੱਚ ਰੁੱਝ ਗਏ। ਹੁਣ ਇੱਕਦਮ ਸਿਰ ਆ ਬਣੀ। ਭੀੜ ਕਾਰਨ ਸਾਰੇ ਲੋਕ ਸਵੇਰ ਦੇ ਪਰੇਸ਼ਾਨ ਸਨ। ਕਦੀ ਐਸ ਐਸ ਪੀ ਦੇ ਦਫ਼ਤਰ ਤੇ ਕਦੀ ਥਾਣੇ ਦੇ ਚੱਕਰ ਲਾ ਰਹੇ ਸਨ। ਸਤਨਾਮ ਮਾਣਕ ਮੈਨੂੰ ਕਹਿਣ ਲੱਗਾ, ਅਸੀਂ ਤਾਂ ਯਾਰ ਸਵੇਰ ਦੇ ਇਸੇ ਹੀ ਖਲਜਗਣ ਵਿੱਚ ਤਿੰਨ ਚਾਰ ਘੰਟੇ ਖਰਾਬ ਕਰ ਬੈਠੇ ਹਾਂ। ਹੁਣ ਲੋਕ ਐਸ ਐਸ ਪੀ ਦੇ ਦਫ਼ਤਰ ਕਤਾਰਾਂ ਬੰਨ੍ਹ ਕੇ ਖਲੋਤੇ ਨੇ। ਤੁਸੀਂ ਵੀ ਚਲੇ ਜਾਓ ਛੇਤੀ, ਉਂਝ ਬੰਦੇ ਬੜੇ ਕੋਆਪਰੇਟਿਵ ਨੇ। ਕਹਿੰਦੇ ਸਨ ਅਸੀਂ ਅੱਜ ਸੱਤ ਵਜੇ ਤੱਕ ਦਫ਼ਤਰ ਖੁੱਲ੍ਹਾ ਰੱਖਾਂਗੇ। ਮੈਂ ਡਾਕਟਰ ਜਗਤਾਰ ਨੂੰ ਕਿਹਾ ਤਾਂ ਉਹ ਪਹਿਲਾਂ ਵਾਂਗ ਹੀ ਹਲਕੇ-ਫੁਲਕੇ ਅੰਦਾਜ਼ ਵਿੱਚ ਕਹਿੰਦਾ, ਵਰਿਆਮ ਕੁਝ ਨਹੀਂ ਹੁੰਦਾ, ਤੂੰ ਫਿਕਰ ਨਾ ਕਰ। ਉਸਨੇ ਆਪਣੇ ਵਿਸ਼ੇਸ਼ ਅੰਦਾਜ਼ ਵਿੱਚ ਮੁਸਕਰਾਉਂਦਿਆਂ ਹੱਥ ਖੜ੍ਹਾ ਕੀਤਾ। ਵੇਖ ਲਓ ਫਿਰ ਨਾ ਐਵੇਂ ਪੰਗੇ ਨੂੰ ਫੜੇ ਫਿਰੀਏ, ਇਹ ਸਾਰੇ ਲੋਕ ਉੱਧਰੋਂ ਹੀ ਆ ਰਹੇ ਨੇ। ਮੇਰੇ ਵਾਰ-ਵਾਰ ਕਹਿਣ ਤੇ ਉਹ ਫਲੈਟੀਜ਼ ਹੋਟਲ ਦੀ ਰਿਸੈਪਸ਼ਨ ਵੱਲ ਗਿਆ ਤੇ ਆ ਕੇ ਕਹਿਣ ਲੱਗਾ, ਤੂੰ ਬੇਫਿਕਰ ਰਹਿ, ਮੈਨੂੰ ਲੱਗਦਾ ਇਹਨਾਂ ਨੇ ਆਏ ਬੰਦਿਆਂ ਦੀ ਰਿਪੋਰਟ ਹੀ ਅੱਜ ਭੇਜੀ ਹੈ। ਆਪਣੇ ਹੋਟਲ ਵਾਲਿਆਂ ਤਾਂ ਪਹਿਲੇ ਦਿਨ ਹੀ ਆਪਣੇ ਕੋਲੋਂ ਇਸ ਮਕਸਦ ਲਈ ਪਾਸਪੋਰਟ ਲੈ ਲਏ ਸਨ, ਪਰ ਮੈਂ ਫਿਕਰਮੰਦ ਸਾਂ। ਜਗਤਾਰ ਕਹਿੰਦਾ, ਚੱਲ ਆਪਣੇ ਹੋਟਲ ਵਾਲਿਆਂ ਤੋਂ ਜਾ ਕੇ ਪੁੱਛੀਏ। ਅਸੀਂ ਉੱਥੇ ਗਏ ਤਾਂ ਹੋਟਲ ਦੇ ਮੈਨੇਜਰ ਤੇ ਮਾਲਕ ਨੇ ਆਪਣੇ ਕੈਬਿਨ ਵਿੱਚ ਬਿਠਾ ਕੇ ਸਾਨੂੰ ਚਾਹ ਪਿਆਈ ਤੇ ਬੇਫਿਕਰ ਰਹਿਣ ਲਈ ਕਿਹਾ। ਮੈਂ ਤਾਂ ਇਸ ਨੂੰ ਕਿਹਾ ਸੀ, ਪਰ ਇਹ ਬਹੁਤ ਚਿੰਤਤ ਸੀ, ਜਗਤਾਰ ਨੇ ਆਖਿਆ। ਅਸੀਂ ਵਾਪਸ ਫਲੈਟਿਜ਼ ਹੋਟਲ ਪਹੁੰਚ ਗਏ। ਕਾਨਫਰੰਸ ਦਾ ਆਖਰੀ ਸੈਸ਼ਨ ਚੱਲ ਰਿਹਾ ਸੀ। ਤਕਰੀਰਾਂ ਹੋ ਰਹੀਆਂ ਸਨ। ਇੱਕ ਅਜੀਬ ਹੁਲਾਸ ਤੇ ਖੇੜਾ ਸੀ ਸਭ ਦੇ ਮਨਾਂ ਵਿੱਚ। ਫਖਰ ਜ਼ਮਾਂ ਨੇ ਰਾਤ ਵਾਲੀ ਤਕਰੀਰ ਹੀ ਦੁਹਰਾਈ, ਪਰ ਬੜੇ ਠਰਮੇ ਤੇ ਦ੍ਰਿੜਤਾ ਨਾਲ। ਰਾਤ ਵਾਲੀ ਉਲਾਰ ਉਤੇਜਨਾ ਗੈਰ ਹਾਜ਼ਰ ਸੀ। ਇਹ ਬਹੁਤ ਸਖਤ ਬੋਲ ਰਿਹਾ, ਜ਼ਰੂਰ ਰੌਲਾ ਪਵੇਗਾ ਇਸ ਤੇ, ਜਗਤਾਰ ਨੇ ਕਿਹਾ। ਅਜੇ ਰਾਤੀਂ ਨਹੀਂ ਸੁਣਿਆ ਤੁਸੀਂ? ਮੈਨੂੰ ਲੱਗਦਾ ਕੁਝ ਹਲਕਿਆਂ ਵੱਲੋਂ ਕਾਨਫਰੰਸ ਦੇ ਕੀਤੇ ਵਿਰੋਧ ਕਾਰਨ ਉਹ ਉਤੇਜਿਤ ਹੋ ਗਿਆ। ਪਰ ਇਹ ਉਤੇਜਨਾ ਮਹਿੰਗੀ ਪੈ ਸਕਦੀ ਹੈ। ਵਿਰੋਧ ਹੋਰ ਤਿੱਖਾ ਹੋ ਸਕਦਾ ਹੈ। ਇਸ ਵਿਰੋਧ ਨਾਲ ਆਉਣ ਜਾਣ ਦਾ ਰਾਹ ਖੁੱਲ੍ਹਣ ਦੀ ਜਿਹੜੀ ਸੰਭਾਵਨਾ ਸੀ, ਉਹ ਮੱਠੀ ਪੈ ਸਕਦੀ ਹੈ। ਜਗਤਾਰ ਦੇ ਫਿਕਰ ਵੀ ਜਾਇਜ਼ ਲੱਗਦੇ ਸਨ। ਰਾਤ ਵਾਲੀ ਤਕਰੀਰ ਸੁਣ ਕੇ ਤਾਂ ਮੈਨੂੰ ਵੀ ਅਚੇਤ ਖੌਫ ਜਿਹਾ ਮਹਿਸੂਸ ਹੋਇਆ ਸੀ, ਪਰ ਲੱਗਦਾ ਸੀ ਕਿ ਫਖਰ ਜ਼ਮਾਂ ਆਪਣੇ ਅਕੀਦੇ ਉੱਤੇ ਦ੍ਰਿੜ ਸੀ ਤੇ ਉਹ ਨਿਰਾ ਕਿਸੇ ਭਾਵੁਕ ਆਵੇਸ਼ ਵਿੱਚ ਗੱਲ ਨਹੀਂ ਕਰ ਰਿਹਾ, ਸਗੋਂ ਬੇਖੌਫ ਤੇ ਦ੍ਰਿੜ ਹੋ ਕੇ ਪੰਜਾਬੀਆਂ ਦਾ, Punjab ਤੇ Punjabi ਜ਼ੁਬਾਨ ਬਾਰੇ ਆਪਣਾ ਦ੍ਰਿਸ਼ਟੀਕੋਣ ਪੇਸ਼ ਕਰ ਰਿਹਾ ਸੀ। ਇਸ ਦ੍ਰਿੜਤਾ ਤੇ ਪ੍ਰਤੀਬੱਧਤਾ ਦੀ ਪੰਜਾਬੀਆਂ ਦੀ ਘਾਟ ਨੇ ਹੀ ਉਹਨਾਂ ਨੂੰ ਇੰਨਾ ਚਿਰ ਥੱਲੇ ਲਾਈ ਰੱਖਿਆ ਸੀ ਤੇ ਹੁਣ ਉਹ ਚੁੱਪ ਰਹਿ ਕੇ ਵਿਰੋਧੀਆਂ ਦੀ ਧੌਂਸ ਸਹਿਣ ਲਈ ਤਿਆਰ ਨਹੀਂ ਸੀ। ਉਹ ਆਪਣੀਆਂ ਤਿੱਖੀਆਂ ਗੱਲਾਂ ਰਾਹੀਂ ਪੰਜਾਬੀਆਂ ਨੂੰ ਜਾਗਰਿਤ ਕਰਨਾ ਵੀ ਚਾਹ ਰਿਹਾ ਸੀ ਤੇ ਮੁਲਕ ਪੱਧਰ ਤੇ ਇਸ ਸੰਬੰਧ ਵਿੱਚ ਇੱਕ ਬਹਿਸ ਦੀ ਸ਼ੁਰੂਆਤ ਵੀ ਕਰਨੀ ਚਾਹੁੰਦਾ ਸੀ ਤੇ ਉਸ ਮੁਤਾਬਕ ਇਹ ਸ਼ੁਰੂਆਤ ਇੰਜ ਹੀ ਹੋਣੀ ਸੀ, ਸ਼ੇਰ ਵਾਂਗ ਗਰਜ ਕੇ, ਬੱਕਰੀ ਵਾਂਗ ਮਿਣ-ਮਿਣ ਕਰਕੇ ਨਹੀਂ। ਉਹ ਕਿਸੇ ਕਿਸਮ ਦੀ ਗਲਤਫਹਿਮੀ ਵੀ ਨਹੀਂ ਸੀ ਰਹਿਣ ਦੇਣਾ ਚਾਹੁੰਦਾ। ਉਸ ਨੂੰ ਪਾਕਿਸਤਾਨੀ ਹੋਣ ਉੱਤੇ ਮਾਣ ਸੀ ਤੇ ਉਹ ਇਸ ਦੀ ਆਜ਼ਾਦੀ, ਖੁਦਮੁਖਤਿਆਰੀ ਤੇ ਪ੍ਰਭੂਸੱਤਾ ਦਾ ਕਿਸੇ ਵੀ ਵੱਡੇ ਤੋਂ ਵੱਡੇ ਪਾਕਿਸਤਾਨੀ ਨਾਲੋਂ ਵੱਧ ਸਨਮਾਨ ਕਰਦਾ ਸੀ। ਉਸ ਨੂੰ ਆਪਣੀ ਕੌਮੀ ਜ਼ੁਬਾਨ ਉਰਦੂ ਉੱਤੇ ਮਾਣ ਸੀ, ਪਰ ਉਹ ਆਪਣੀ ਮਾਂ ਬੋਲੀ ਨੂੰ ਹੁਣ ਹੋਰ ਰੁਲਦਿਆਂ ਨਹੀਂ ਸੀ ਵੇਖ ਸਕਦਾ। ਉਸ ਅਨੁਸਾਰ ਹੁਣ ਸੁੱਤੇ ਹੋਏ ਪੰਜਾਬੀ ਪੁੱਤ ਜਾਗ ਪਏ ਸਨ। ਕਾਨਫਰੰਸ ਵਿੱਚ ਮਤੇ ਪਾਸ ਕੀਤੇ ਜਾ ਰਹੇ ਸਨ। ਭਾਰਤ ਪਾਕਿਸਤਾਨ ਵਿੱਚ ਕਸ਼ਮੀਰ ਦੇ ਮਸਲੇ ਸਮੇਤ ਸਾਰੇ ਮਸਲਿਆਂ ਦਾ ਹੱਲ ਮਿਲ ਬੈਠ ਕੇ ਤਲਾਸ਼ਣ ਲਈ, ਆਮ ਲੋਕਾਂ, ਸੱਭਿਆਚਾਰਕ ਕਾਮਿਆਂ ਤੇ ਲੇਖਕਾਂ, ਬੁੱਧੀਮਾਨਾਂ ਲਈ ਵੀਜ਼ੇ ਦੀਆਂ ਸ਼ਰਤਾਂ ਢਿੱਲੀਆਂ ਕਰਕੇ ਆਉਣ ਜਾਣ ਸੌਖਾ ਬਣਾਉਣ ਲਈ। ਇੰਜ ਆਲਮੀ ਪੰਜਾਬੀ ਕਾਨਫਰੰਸ ਆਪਣੇ ਅੰਜਾਮ ਨੂੰ ਪਹੁੰਚੀ। ਹੁਣ ਲੋਕ ਹਾਲ ਵਿੱਚ, ਲੌਬੀ ਵਿੱਚ, ਲਾਅਨ ਵਿੱਚ ਇੱਕ ਦੂਜੇ ਨੂੰ ਮਿਲ ਰਹੇ ਸਨ। ਅਗਲਾ ਪ੍ਰੋਗਰਾਮ ਪੁੱਛ ਰਹੇ ਸਨ। ਅੱਜ ਰਾਤ ਤੱਕ ਹੀ ਕਾਨਫਰੰਸ ਦੇ ਪ੍ਰਬੰਧਕਾਂ ਦੇ ਅਸੀਂ ਮਹਿਮਾਨ ਸਾਂ। ਸਵੇਰ ਤੋਂ ਜੇ ਅਸੀਂ ਉੱਥੇ ਹੀ ਰਹਿਣਾ ਚਾਹੀਏ, ਆਪਣੇ ਖਰਚੇ ਤੇ ਠਹਿਰ ਸਕਦੇ ਸਾਂ, ਨਹੀਂ ਤਾਂ ਕੋਈ ਵੱਖਰਾ ਪ੍ਰਬੰਧ ਕਰਨਾ ਪੈਣਾ ਸੀ। ਸਤਾਰਾਂ ਅਠਾਰਾਂ ਅਪ੍ਰੈਲ ਦੇ ਦੋ ਦਿਨ ਬਾਕੀ ਸਨ। ਉੱਨੀ ਅਪ੍ਰੈਲ ਨੂੰ ਸਵੇਰੇ ਲਾਹੌਰ ਰੇਲਵੇ ਸਟੇਸ਼ਨ ਤੋਂ ਸਮਝੌਤਾ ਐਕਸਪ੍ਰੈਸ ਵਾਪਸ ਪਕੜਨੀ ਸੀ। ਸੁਲੇਖਾ ਮੇਰੇ ਕੋਲ ਆਈ, ਸਾਨੂੰ ਨਨਕਾਣਾ ਜ਼ਰੂਰ ਦਿਖਾਓ, ਕਈ ਲੋਕ ਹੋ ਵੀ ਆਏ ਨੇ। ਉਸ ਦੀ ਗੱਲ ਠੀਕ ਸੀ। ਪਰਸੋਂ ਗੁਰਚਰਨ ਸਿੰਘ ਮੈਨੂੰ ਨਨਕਾਣੇ ਜਾਣ ਲਈ ਕਹਿ ਰਿਹਾ ਸੀ ਤਾਂ ਮੈਂ ਉਸਨੂੰ ਸਿਰਫ ਲਾਹੌਰ ਦਾ ਹੀ ਵੀਜ਼ਾ ਲੱਗਾ ਹੋਣ ਬਾਰੇ ਦੱਸਿਆ ਤਾਂ ਉਹ ਸਦਾ ਵਾਂਗ ਮੇਰੀ ਇਸ ਕਮਜ਼ੋਰੀ ਉੱਤੇ ਹੱਸਿਆ, ਭਾਜੀ ਕੋਈ ਨਹੀਂ ਪੁੱਛਦਾ, ਤੁਸੀਂ ਜਾਣ ਦੀ ਗੱਲ ਕਰੋ। ਉਹਨਾਂ ਨੂੰ ਸੱਚੀ ਕਿਸੇ ਨੇ ਨਹੀਂ ਸੀ ਪੁੱਛਿਆ। ਰੂਪ ਸਿੰਘ ਰੂਪਾ ਹੁਰੀਂ ਬੱਸ ਰਾਹੀਂ ਰਾਵਲਪਿੰਡੀ, ਪੰਜਾ ਸਾਹਿਬ ਤੇ ਨਨਕਾਣਾ ਸਾਹਿਬ ਦਾ ਪ੍ਰੋਗਰਾਮ ਬਣਾ ਰਹੇ ਨੇ, ਪਰ ਰਘਬੀਰ ਹੁਰੀਂ ਨਹੀਂ ਮੰਨਦੇ। ਸੁਲੇਖਾ ਇੱਕ ਤਰ੍ਹਾਂ ਨਾਲ ਮੈਨੂੰ ਰਘਬੀਰ ਸਿੰਘ ਨੂੰ ਮਨਾਉਣ ਲਈ ਕਹਿ ਰਹੀ ਸੀ। ਮੈਂ ਰਘਬੀਰ ਸਿੰਘ ਨੂੰ ਪੁੱਛਿਆ, ਜਾਂਦੇ ਕਿਉਂ ਨਹੀਂ? ਫਿਰ ਤੁਰ ਆਵਾਂਗੇ ਇਸ ਬਹਾਨੇ। ਮੈਂ ਤਾਂ ਜਾਣ ਨੂੰ ਤਿਆਰ ਹਾਂ, ਜਗਤਾਰ ਹੁਰਾਂ ਨੂੰ ਵੀ ਪੁੱਛ ਲੈਂਦੇ ਹਾਂ। ਰਘਬੀਰ ਸਿੰਘ ਹਿਚਕਿਚਾ ਰਿਹਾ ਸੀ, ਪਰ ਮੇਰੇ ਕਹਿਣ ਤੇ ਮੰਨ ਗਿਆ। ਤੁਸੀਂ ਕਹਿੰਦੇ ਹੋ ਤਾਂ ਚਲੇ ਚੱਲਦੇ ਹਾਂ। ਉਂਝ ਉਹਦੇ ਮਨ ਵਿੱਚ ਸ਼ਾਇਦ ਉਸ ਯਾਤਰਾ ਦੇ ਆਗੂਆਂ ਬਾਰੇ ਦੋ ਚਿੱਤੀ ਸੀ।
ਤੇ ਉਸਨੇ ਇਹ ਜ਼ਾਹਿਰ ਵੀ ਕਰ ਦਿੱਤੀ। ਉੱਧਰ ਜਗਤਾਰ ਇੰਨੀ ਲੰਮੀ ਤੇ ਥਕਾ ਦੇਣ ਵਾਲੀ ਯਾਤਰਾ ਉੱਤੇ ਜਾਣ ਲਈ ਬਿਲਕੁਲ ਹੀ ਤਿਆਰ ਨਹੀਂ ਸੀ। ਲਾਹੌਰੋਂ ਬਿਨਾਂ ਆਗਿਆ ਬਾਹਰ ਜਾਣ ਦਾ ਖ਼ਤਰਾ ਤਾਂ ਮੇਰੇ ਮਨ ਨੂੰ ਵੀ ਸੀ, ਪਰ ਮੈਂ ਸੋਚਿਆ ਜਿੱਥੇ ਸਾਰੀ ਬੱਸ ਦੇ ਯਾਤਰੀਆਂ ਨੂੰ ਕੋਈ ਡਰ ਨਹੀਂ ਤਾਂ ਅਸੀਂ ਹੀ ਕਿਉਂ ਡਰਦੇ ਰਹੀਏ। ਰੂਪ ਸਿੰਘ ਰੂਪਾ ਹੋਟਲ ਦੀ ਲੌਬੀ ਵਿੱਚ ਆਪਣੇ ਬੈਗ ਰੱਖੀ ਯਾਤਰਾ ਦਾ ਪ੍ਰੋਗਰਾਮ ਜਾਣਨ ਵਾਲਿਆਂ ਨੂੰ ਵੇਰਵਾ ਵੀ ਦੇ ਰਿਹਾ ਸੀ ਤੇ ਫੀ ਸਵਾਰੀ ਛੇ ਛੇ ਸੌ ਰੁਪਏ ਵੀ ਉਗਰਾਹ ਰਿਹਾ ਸੀ। ਸਵੇਰੇ ਛੇ ਵਜੇ ਸ਼ਾਹ ਤਾਜ ਹੋਟਲ ਤੋਂ ਬੱਸ ਚੱਲੇਗੀ ਤੇ ਇੱਥੇ ਫਲੈਟੀਜ਼ 'ਚ ਆਵੇਗੀ। ਇੱਥੋਂ ਸੱਤ ਵਜੇ ਰਾਵਲਪਿੰਡੀ ਨੂੰ ਚੱਲਾਂਗੇ। ਦੁਪਹਿਰ ਤੱਕ ਉੱਥੇ ਪੁੱਜਾਂਗੇ। ਘੰਟਾ ਦੋ ਘੰਟੇ ਉੱਥੇ ਲਾ ਕੇ ਪੰਜਾ ਸਾਹਿਬ ਲਈ ਰਵਾਨਾ ਹੋਵਾਂਗੇ। ਰਾਤ ਉੱਥੇ ਰਹਾਂਗੇ। ਸਵੇਰੇ ਨਾਸ਼ਤਾ ਕਰਕੇ ਤੁਰਾਂਗੇ, ਸ਼ਾਮ ਤੱਕ ਲਾਹੌਰ ਪੁੱਜ ਜਾਵਾਂਗੇ। ਇੱਥੋਂ ਰਾਤੋਂ ਰਾਤ ਨਨਕਾਣਾ ਸਾਹਿਬ ਜਾਵਾਂਗੇ। ਉੱਥੇ ਦਰਸ਼ਨ ਕਰਕੇ ਸਵੇਰੇ ਸਿੱਧਾ ਲਾਹੌਰ ਰੇਲਵੇ ਸਟੇਸ਼ਨ ਉੱਤੇ ਪੁੱਜ ਜਾਵਾਂਗੇ। ਸਾਮਾਨ ਸਾਰਾ ਆਪਣਾ ਸਵੇਰੇ ਹੀ ਨਾਲ ਲੈ ਜਾਵਾਂਗੇ। ਸਫ਼ਰ ਬਹੁਤ ਲੰਮਾ ਤੇ ਥਕਾ ਦੇਣ ਵਾਲਾ ਸੀ, ਪਰ ਨਿਰਾ ਲਾਹੌਰ ਵਿੱਚ ਬੈਠੇ ਰਹਿਣ ਨਾਲੋਂ ਪਾਕਿਸਤਾਨ ਦਾ ਕੁਝ ਹੋਰ ਹਿੱਸਾ ਤੇ ਦੋ ਗੁਰਦੁਆਰਿਆਂ ਦੇ ਦਰਸ਼ਨ ਤਾਂ ਕਰ ਲਵਾਂਗੇ। ਮੈਂ ਆਪਣੇ, ਰਘਬੀਰ ਤੇ ਸੁਲੇਖਾ ਦੇ ਪੈਸੇ ਰੂਪ ਸਿੰਘ ਰੂਪਾ ਕੋਲ ਜਮ੍ਹਾਂ ਕਰਵਾ ਦਿੱਤੇ। ਲਾਹੌਰੋਂ ਬਾਹਰ ਜਾਣ ਦੀ ਆਗਿਆ ਲੈ ਲਈ ਹੈ? ਜੇ ਕਿਸੇ ਨੇ ਪੁੱਛਿਆ ਤਾਂ ਮੈਂ ਫਿਕਰਮੰਦੀ ਜ਼ਾਹਿਰ ਕੀਤੀ ਤਾਂ ਰੂਪਾ ਕਹਿਣ ਲੱਗਾ, ਕੋਈ ਨਹੀਂ ਪੁੱਛਣ ਲੱਗਾ। ਆਪਣੇ ਤੌਖਲੇ ਨੂੰ ਦਬਾ ਕੇ ਮੈਂ ਸੁਲੇਖਾ ਹੋਰਾਂ ਨੂੰ ਸਵੇਰੇ ਜਾਣ ਦੇ ਪ੍ਰੋਗਰਾਮ ਦੀ ਖੁਸ਼ਖਬਰੀ ਸੁਣਾ ਦਿੱਤੀ। ਚਲੋ ਠੀਕ ਹੈ, ਰਘਬੀਰ ਸਿੰਘ ਨੇ ਹੱਸਦਿਆਂ ਪ੍ਰਵਾਨਗੀ ਦੇ ਦਿੱਤੀ। ਪਰੇ ਖਲੋਤੇ ਰਾਏ ਅਜ਼ੀਜ਼ ਉੱਲਾ ਮੇਰੇ ਕੋਲ ਉਚੇਚੇ ਆਏ ਤੇ ਪੁੱਛਣ ਲੱਗੇ, ਸੰਧੂ ਸਾਹਿਬ, ਤੁਸੀਂ ਐਸ ਐਸ ਪੀ ਦੇ ਦਫ਼ਤਰ ਐਂਟਰੀ ਕਰਵਾ ਆਏ ਹੋ? ਨਹੀਂ, ਅਸੀਂ ਤਾਂ ਗਏ ਨਹੀਂ। ਕਹਿੰਦੇ ਨੇ ਕੋਈ ਗੱਲ ਨਹੀਂ। ਨਾ ਨਾ, ਇਹ ਗਲਤੀ ਨਾ ਕਰਿਓ, ਸਾਰੇ ਲੋਕ ਉੱਥੋਂ ਹੋ ਆਏ ਨੇ, ਇਹ ਜ਼ਰੂਰ ਕਰੋ, ਲਾਜ਼ਮੀ ਹੀ। ਉਹਨਾਂ ਅੱਜ ਤੱਕ ਛੋਟ ਦਿੱਤੀ ਹੋਈ ਹੈ। ਉਸ ਸੁਹਿਰਦ ਇਨਸਾਨ ਦੀ ਨੇਕ ਸਲਾਹ ਤਾਂ ਟਾਲੀ ਨਹੀਂ ਸੀ ਜਾ ਸਕਦੀ। ਰਘਬੀਰ ਸਿੰਘ ਹੋਰਾਂ ਨੂੰ ਪੁੱਛਿਆ ਤਾਂ ਪਤਾ ਲੱਗਾ ਕਿ ਉਹਨਾਂ ਨੇ ਇਹ ਕੰਮ ਅੱਜ ਕਰਵਾ ਲਿਆ ਹੈ। ਮੈਂ ਜਗਤਾਰ ਨੂੰ, ਜੋ ਪਾਕਿਸਤਾਨੀ ਲੇਖਕਾਂ ਵਿਚਕਾਰ ਖਲੋਤਾ ਗੱਪ ਗੋਸ਼ਟ ਵਿੱਚ ਰੁੱਝਾ ਹੋਇਆ ਸੀ, ਆਖਿਆ, ਮੈਨੂੰ ਰਾਏ ਸਾਹਿਬ ਨੇ ਕਿਹਾ ਹੈ ਕਿ ਪੁਲਿਸ ਵਾਲਾ ਕੰਮ ਆਪਾਂ ਨੂੰ ਕਰਵਾਉਣਾ ਹੀ ਪੈਣਾ ਹੈ। ਮੈਂ ਨਹੀਂ, ਉਹਨਾਂ ਆਪ ਆ ਕੇ ਮੈਨੂੰ ਪੁੱਛਿਆ ਹੈ ਤੇ ਦਿਨ ਵੀ ਸਿਰਫ ਅੱਜ ਦਾ ਹੀ ਹੈ। ਜਗਤਾਰ ਕੋਈ ਨਹੀਂ ਕਹਿ ਕੇ ਹੁਣ ਤੱਕ ਟਾਲਦਾ ਆ ਰਿਹਾ ਸੀ, ਪਰ ਜਦੋਂ ਉਸਨੇ ਰਾਏ ਸਾਹਿਬ ਦਾ ਨਾਂ ਸੁਣਿਆ ਤਾਂ ਤੁਰੰਤ ਗੰਭੀਰ ਹੋ ਗਿਆ। ਜੇ ਰਾਏ ਸਾਹਿਬ ਆਖਦੇ ਨੇ ਤਾਂ ਆਪਾਂ ਨੂੰ ਇਹ ਕੰਮ ਜ਼ਰੂਰ ਕਰਵਾ ਲੈਣਾ ਚਾਹੀਦਾ ਹੈ। ਉੱਤੋਂ ਟਾਈਮ ਵੀ ਕਿੰਨਾ ਹੋ ਗਿਆ। ਉਸਨੇ ਬਾਹਰ ਡੁੱਬਦੇ ਜਾਂਦੇ ਸੂਰਜ ਸਦਕਾ ਹੁਣੇ ਹੀ ਉੱਤਰ ਪੈਣ ਵਾਲੀ ਰਾਤ ਵੱਲ ਵੀ ਇਸ਼ਾਰਾ ਕੀਤਾ। ਹੁਣ ਕੀ ਕਰੀਏ? ਉਸਦੇ ਮਨ ਵਿੱਚ ਛੇਤੀ ਛੇਤੀ ਐਸ ਐਸ ਪੀ ਦਫ਼ਤਰ ਪਹੁੰਚਣ ਦੀ ਕਾਹਲ ਸੀ। ਉਮਰ ਗਨੀ ਬਾਅਦ ਦੁਪਹਿਰ ਛੁੱਟੀ ਲੈ ਕੇ ਪਾਕਪਟਨ ਪਰਤ ਗਿਆ ਸੀ। ਡਾਕਟਰ ਸਾਹਿਬ, ਇੱਧਰ ਨੂੰ ਮੂੰਹ ਕਰਿਓ, ਇੱਕ ਤਸਵੀਰ ਖਿੱਚ ਲਈਏ। ਜਿਨ੍ਹਾਂ ਮਿੱਤਰਾਂ ਕੋਲ ਜਗਤਾਰ ਖੜੋਤਾ ਸੀ, ਉਹਨਾਂ ਵਿੱਚੋਂ ਇੱਕ ਨੇ ਉਸ ਨੂੰ ਕਿਹਾ। ਫੋਟੋਗ੍ਰਾਫਰ ਕੈਮਰਾ ਫੋਕਸ ਕੀਤੀ ਖੜੋਤਾ ਸੀ।
ਜਗਤਾਰ ਨੇ ਉਸ ਦਾ ਹੱਥ ਛਿਣਕਿਆ ਤੇ ਕਹਿਣ ਲੱਗਾ, ਠਹਿਰ ਯਾਰ, ਸਾਨੂੰ ਆਪਣਾ ਵਕਤ ਪਿਆ, ਇਹਨੂੰ ਫੋਟੋ ਦੀ ਪਈ ਹੈ, ਆ ਵਰਿਆਮ। ਉਸਨੇ ਮੇਰਾ ਹੱਥ ਫੜ ਕੇ ਮੈਨੂੰ ਬਾਹਰ ਵੱਲ ਤੋਰਿਆ। ਅਸੀਂ ਹੋਟਲ ਦੇ ਬਰਾਂਡੇ ਚੋਂ ਬਾਹਰ ਨਿਕਲੇ ਹੀ ਸਾਂ ਕਿ ਮਿਸਟਰ ਨਿਆਜ਼ੀ ਨਾਂ ਦਾ ਇੱਕ ਬੰਦਾ ਜਗਤਾਰ ਨੂੰ ਕਹਿਣ ਲੱਗਾ, ਹਜ਼ੂਰ ਕੀ ਗੱਲ, ਬੜੇ ਪਰੇਸ਼ਾਨ ਨਜ਼ਰ ਆਉਂਦੇ ਜੇ? ਪ੍ਰੋਫੈਸਰ ਲੇਖਕ ਨਿਆਜ਼ੀ ਆਪਣੀ ਲਾਲ ਰੰਗ ਦੀ ਛੋਟੀ ਜਿਹੀ ਕਾਰ ਕੋਲ ਖੜੋਤਾ ਜਾਣ ਦੀ ਤਿਆਰੀ ਵਿੱਚ ਸੀ। ਨਿੱਕੀ ਨਿੱਕੀ ਦਾੜ੍ਹੀ, ਸਿਰ ਉੱਤੇ ਲੰਮਾ ਲੜ ਛੱਡ ਕੇ ਬੰਨ੍ਹੀ ਪੱਗ। ਜਗਤਾਰ ਤੋਂ ਪਰੇਸ਼ਾਨੀ ਦਾ ਕਾਰਨ ਜਾਣ ਕੇ ਉਸ ਮਧੁਰ ਭਾਸ਼ੀ ਵਿਅਕਤੀ ਨੇ ਕਿਹਾ, ਮੈਂ ਕਿਸੇ ਜ਼ਰੂਰੀ ਕੰਮ ਜਾ ਰਿਹਾ ਸਾਂ, ਪਰ ਕੋਈ ਨਹੀਂ, ਮੈਂ ਤੁਹਾਨੂੰ ਐਸ ਐਸ ਪੀ ਦੇ ਦਫ਼ਤਰ ਉਤਾਰ ਕੇ ਚਲਾ ਜਾਵਾਂਗਾ, ਤੁਸੀਂ ਬੈਠੋ। ਅਸੀਂ ਉਸ ਦੀ ਕਾਰ ਵਿੱਚ ਬੈਠੇ। ਜਦੋਂ ਅਸੀਂ ਐਸ ਐਸ ਪੀ ਦੇ ਦਫ਼ਤਰ ਪਹੁੰਚੇ ਤਾਂ ਸੂਰਜ ਦਿਖਾਈ ਦੇਣੋਂ ਹਟ ਗਿਆ ਸੀ। ਨਿਆਜ਼ੀ ਆਪਣੀ ਕਾਰ ਚੋਂ ਸਾਡੇ ਨਾਲ ਹੀ ਉਤਰ ਪਿਆ। ਟਾਈਮ ਕਾਫੀ ਹੋ ਗਿਆ, ਤੁਹਾਨੂੰ ਮੁਸ਼ਕਿਲ ਨਾ ਆਵੇ, ਚਲੋ ਮੈਂ ਤੁਹਾਡੇ ਨਾਲ ਚੱਲਦਾ। ਉਸਨੇ ਸਾਡੇ ਵਾਸਤੇ ਆਪਣਾ ਜ਼ਰੂਰੀ ਕੰਮ ਅੱਗੇ ਪਾ ਲਿਆ ਸੀ। ਉਸਨੇ ਪਤਾ ਕੀਤਾ ਕਿ ਵਿਦੇਸ਼ੀਆਂ ਦੀ ਰਜਿਸਟ੍ਰੇਸ਼ਨ ਵਾਲਾ ਦਫ਼ਤਰ ਕਿਹੜਾ ਹੈ। ਮਨ ਵਿੱਚ ਇਹ ਖਦਸ਼ਾ ਵੀ ਸੀ ਕਿ ਪਤਾ ਨਹੀਂ ਇਸ ਸਮੇਂ ਦਫ਼ਤਰ ਵਿੱਚ ਕੋਈ ਵਿਅਕਤੀ ਹੋਵੇਗਾ ਜਾਂ ਨਹੀਂ, ਪਰ ਪ੍ਰੋਫੈਸਰ ਨਿਆਜ਼ੀ ਦਾ ਨਾਲ ਹੋਣਾ ਹੌਸਲਾ ਦੇ ਰਿਹਾ ਸੀ। ਦਫ਼ਤਰ ਵਿੱਚ ਦੋ ਤਿੰਨ ਬੰਦੇ ਬੈਠੇ ਗੱਪਾਂ ਮਾਰ ਰਹੇ ਸਨ। ਵੱਖਰੀ ਕੁਰਸੀ ਉੱਤੇ ਬੈਠਾ ਇੱਕ ਨੌਜਵਾਨ ਪ੍ਰੋਫੈਸਰ ਨਿਆਜ਼ੀ ਨੂੰ ਵੇਖ ਕੇ ਉੱਠਿਆ ਤੇ ਉਸਦੇ ਗੋਡਿਆਂ ਨੂੰ ਹੱਥ ਲਾ ਕੇ ਖੈਰ ਸੁੱਖ ਪੁੱਛੀ। ਉਹ ਉਸਦਾ ਸ਼ਾਗਿਰਦ ਅਤੇ ਨੇੜੇ ਦਾ ਜਾਣੂ ਲੱਗਦਾ ਸੀ। ਉਸਨੇ ਸਾਨੂੰ ਕੁਰਸੀਆਂ ਉੱਤੇ ਬਿਠਾ ਕੇ ਸਾਰੀ ਗੱਲ ਆਰਾਮ ਨਾਲ ਕਰਨ ਲਈ ਕਿਹਾ। ਸਾਡੀ ਗੱਲ ਸੁਣ ਕੇ ਉਸ ਨੌਜਵਾਨ ਨੇ ਕਿਹਾ, ਕੋਈ ਨਹੀਂ, ਹੁਣੇ ਕੰਮ ਹੋ ਜਾਂਦਾ। ਅਸੀਂ ਅੱਜ ਸਵੇਰ ਦੇ ਇਸੇ ਮਕਸਦ ਲਈ ਬੈਠੇ ਹਾਂ। ਅਸੀਂ ਉਂਝ ਹੀ ਕਿਸੇ ਨੂੰ ਨਹੀਂ ਮੋੜਿਆ। ਤੁਹਾਡੇ ਨਾਲ ਤਾਂ ਸਾਡੇ ਉਸਤਾਦ ਏ ਮੁਹਤਰਮ ਆਏ ਨੇ, ਆਓ। ਉਹ ਅਹੁਦੇ ਵਜੋਂ ਇੰਸਪੈਕਟਰ ਸੀ ਤੇ ਉੱਥੇ ਬੈਠੇ ਬੰਦਿਆਂ ਚੋਂ ਸੀਨੀਅਰ। ਅਸੀਂ ਉਸ ਕੋਲੋਂ ਸਾਰੀ ਪ੍ਰਕਿਰਿਆ ਪੁੱਛੀ। ਉਹ ਬੜੇ ਠਰਮੇ ਨਾਲ ਦੱਸਣ ਲੱਗਾ, ਹਕੀਕਤ ਇਹ ਹੈ ਕਿ ਪਾਕਿਸਤਾਨ ਪੁੱਜਦਿਆਂ ਚੌਵੀ ਘੰਟੇ ਦੇ ਵਿੱਚ ਵਿੱਚ ਹੀ ਇੱਥੇ ਪੁੱਜ ਕੇ ਆਪਣੀ ਆਮਦ ਦੀ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਹੈ ਤੇ ਫਿਰ ਜਿਹੜਾ ਪਰਚਾ ਮੋਹਰ ਲਾ ਕੇ ਅਸੀਂ ਦਿੰਦੇ ਹਾਂ, ਉਹ ਉਸ ਏਰੀਏ ਦੇ ਥਾਣੇ ਵਿੱਚ ਜਾ ਕੇ ਦੇਣਾ ਹੁੰਦਾ ਹੈ ਜਿੱਥੇ ਕੋਈ ਠਹਿਰਿਆ ਹੁੰਦਾ ਹੈ ਤੇ ਉੱਥੇ ਆਪਣੀ ਹਾਜ਼ਰੀ ਦੇਣੀ ਹੁੰਦੀ ਹੈ। ਜਾਣ ਲੱਗਿਆਂ ਵੀ ਕੁਝ ਕਰਨਾ ਪੈਂਦਾ ਹੈ? ਪ੍ਰੋਫੈਸਰ ਨਿਆਜ਼ੀ ਨੇ ਪੁੱਛਿਆ। ਬਿਲਕੁਲ, ਜਾਣ ਲੱਗਿਆਂ ਸਾਡੇ ਵੱਲੋਂ ਦਿੱਤੇ ਫਾਰਗੀ ਦੇ ਕਾਗਜ਼ ਵਿਖਾਉਣੇ ਪੈਂਦੇ ਹਨ, ਤਾਂ ਹੀ ਤੁਹਾਨੂੰ ਵਾਹਗੇ ਤੋਂ ਅੱਗੇ ਲੰਘਣ ਦੇਣਗੇ। ਇਸ ਹਿਸਾਬ ਨਾਲ ਤਾਂ ਬਹੁਤ ਵੱਡੀ ਕਾਨੂੰਨੀ ਕੁਤਾਹੀ ਹੋ ਚੱਲੀ ਸੀ, ਡਾਕਟਰ ਜਗਤਾਰ ਨੇ ਕਿਹਾ। ਕਾਨੂੰਨੀ ਤੌਰ ਤੇ ਤਾਂ ਪਹਿਲੇ ਚੌਵੀ ਘੰਟੇ ਤੱਕ ਰਜਿਸਟ੍ਰੇਸ਼ਨ ਨਾ ਕਰਾਉਣਾ ਹੀ ਗਲਤ ਹੈ। ਅੱਜ ਤਾਂ ਚੌਥਾ ਪੰਜਵਾਂ ਦਿਨ ਹੈ, ਉਸਨੇ ਮੁਸਕਰਾਉਂਦਿਆਂ ਦੱਸਿਆ। ਅੱਜ ਤੁਹਾਡੇ ਕੁਝ ਆਦਮੀ ਵਾਪਸ ਇੰਡੀਆ ਲਈ ਗਏ ਨੇ। ਉੱਥੋਂ ਵਾਪਸੀ ਤੋਂ ਪਤਾ ਲੱਗਾ, ਇਸੇ ਕਾਰਨ ਉਹਨਾਂ ਨੂੰ ਰੋਕਿਆ ਹੋਇਆ। ਹੋ ਸਕਦਾ ਉਹਨਾਂ ਨੂੰ ਵਾਪਸ ਆਉਣਾ ਪਵੇ।
ਉਸਨੇ ਪਾਸਪੋਰਟ ਉੱਤੇ ਇਸ ਮਕਸਦ ਲਈ ਵੀਜ਼ਾ ਫਾਰਮਾਂ ਨਾਲ ਲੱਗੇ ਕਾਗਜ਼ ਸਾਡੇ ਕੋਲੋਂ ਲਏ ਤੇ ਮੇਜ਼ ਉੱਤੇ ਬੈਠਾ ਆਦਮੀ ਰਜਿਸਟਰ ਉੱਤੇ ਅੰਦਰਾਜ ਕਰਨ ਲੱਗਾ। "ਸਰ, ਆਪਣਾ ਸ਼ਨਾਖ਼ਤੀ ਕਾਰਡ ਦਿਓਗੇ ਪਲੀਜ਼?" ਇੰਸਪੈਕਟਰ ਨੇ ਪ੍ਰੋਫੈਸਰ ਨਿਆਜ਼ੀ ਨੂੰ ਆਖਿਆ। "ਕੀ ਗੱਲ?" "ਤੁਹਾਡੇ ਸ਼ਨਾਖ਼ਤੀ ਕਾਰਡ ਦਾ ਨੰਬਰ ਅਤੇ ਹੋਰ ਵੇਰਵਾ ਜ਼ਮਾਨਤੀ ਵਜੋਂ ਇੱਥੇ ਦਰਜ ਕਰਨਾ ਪੈਣਾ ਏ ਤੇ ਤੁਹਾਨੂੰ ਦਸਤਖ਼ਤ ਕਰਨ ਦੀ ਜ਼ਹਿਮਤ ਵੀ ਉਠਾਉਣੀ ਪਵੇਗੀ।" ਖੁਸ਼ਕਿਸਮਤੀ ਨੂੰ ਪ੍ਰੋਫੈਸਰ ਨਿਆਜ਼ੀ ਕੋਲ ਉਸਦਾ ਸ਼ਨਾਖ਼ਤੀ ਕਾਰਡ ਹੈ ਸੀ। ਇਹ ਵੀ ਚੰਗਾ ਹੋ ਗਿਆ, ਉਹ ਸਾਡੇ ਨਾਲ ਹੀ ਦਫ਼ਤਰ ਅੰਦਰ ਆ ਗਿਆ। ਨਿਯਮ ਅਨੁਸਾਰ ਆਮਦ ਦੀ ਰਜਿਸਟ੍ਰੇਸ਼ਨ ਕਰਵਾਉਂਦੇ ਸਮੇਂ ਇੱਕ ਪਾਕਿਸਤਾਨੀ ਨਾਗਰਿਕ ਵੀ ਗਵਾਹ ਅਤੇ ਜ਼ਮਾਨਤੀ ਵਜੋਂ ਨਾਲ ਚਾਹੀਦਾ ਹੁੰਦਾ ਹੈ। ਕੰਮ ਨਿਪਟਾ ਕੇ ਉਸਨੇ ਕਾਗਜ਼ ਪੱਤਰ ਸਾਡੇ ਹੱਥ ਫੜਾਏ ਤੇ ਸਾਡੇ ਠਹਿਰਨ ਵਾਲੇ ਹੋਟਲ ਦਾ ਨਾਂ ਪੁੱਛਿਆ। ਸ਼ਾਹ ਤਾਜ ਹੋਟਲ ਕਿਲ੍ਹਾ ਗੁੱਜਰ ਸਿੰਘ ਥਾਣੇ ਵਿੱਚ ਪੈਂਦਾ ਹੈ। ਹੁਣ ਤੁਸੀਂ ਉੱਥੇ ਜਾਣਾ ਹੈ। ਇਹ ਕਾਗਜ਼ ਉੱਥੇ ਦੇਣੇ ਨੇ ਤੇ ਆਪਣੀ ਆਮਦ ਦਰਜ ਕਰਾਉਣੀ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਕੇ ਉੱਠਣਾ ਚਾਹਿਆ, ਪਰ ਉਹ ਕਹਿਣ ਲੱਗਾ, "ਇਹ ਕਿਵੇਂ ਹੋ ਸਕਦਾ? ਤੁਸੀਂ ਸਾਡੇ ਮਹਿਮਾਨ ਹੋ, ਚਾਹ ਪੀਤੇ ਤੋਂ ਬਿਨਾਂ ਅਸੀਂ ਨਹੀਂ ਜਾਣ ਦੇਣਾ।" ਉਸਨੇ ਉਸੇ ਵੇਲੇ ਕਿਸੇ ਨੂੰ ਚਾਹ ਲੈ ਕੇ ਆਉਣ ਲਈ ਕਿਹਾ। ਇਹਨਾਂ ਪ੍ਰੋਫੈਸਰ ਸਾਹਿਬ ਨੂੰ ਵੀ ਅਸੀਂ ਬਹੁਤ ਜ਼ਰੂਰੀ ਕੰਮ ਜਾਂਦਿਆਂ ਨੂੰ ਆਪਣੇ ਨਾਲ ਖਿੱਚ ਲਿਆਏ ਹਾਂ। ਇਹਨਾਂ ਵੀ ਜਾਣਾ ਤੇ ਅਸੀਂ ਤਾਂ ਅੱਗੇ ਹੀ ਆਪਣੇ ਕੰਮ ਵਿੱਚ ਸਭ ਤੋਂ ਪਿੱਛੇ ਹਾਂ, ਅਜੇ ਥਾਣੇ ਵੀ ਜਾਣਾ ਹੈ। ਪਰ ਉਸ ਨੂੰ ਸਾਡਾ ਸਪਸ਼ਟੀਕਰਨ ਪ੍ਰਵਾਨ ਨਹੀਂ ਸੀ। ਜੇ ਬਹੁਤੀ ਕਾਹਲੀ ਹੈ ਤਾਂ ਅਸੀਂ ਪਾਸਪੋਰਟ ਲੈ ਕੇ ਕੋਲ ਰੱਖ ਲੈਂਦੇ ਹਾਂ ਤੇ ਦਿੰਦੇ ਹੀ ਨਹੀਂ। ਉਹ ਪੁਰਖਲੂਸ ਹਾਸ ਹੱਸਿਆ, "ਚਾਹ ਤਾਂ ਭਾਈਜਾਨ ਪੀਣੀ ਹੀ ਪਊ।" ਇਸ ਮੁਹੱਬਤ ਅੱਗੇ ਸਾਡੀ ਕਾਹਲੀ ਦਾ ਕੀ ਜ਼ੋਰ ਚੱਲਦਾ ਸੀ। ਚਾਹ ਪੀਣ ਤੋਂ ਪਿੱਛੋਂ ਅਸੀਂ ਉਹਨਾਂ ਦੇ ਇਸ ਖਲੂਸ ਤੇ ਮੁਹੱਬਤ ਲਈ ਤਹਿ ਦਿਲੋਂ ਸ਼ੁਕਰੀਆ ਕੀਤਾ ਤਾਂ ਉਹ ਨੌਜਵਾਨ ਉੱਠ ਕੇ ਖੜੋ ਗਿਆ, "ਚਲੋ, ਮੈਂ ਹੇਠਾਂ ਤੱਕ ਤੁਹਾਡੇ ਨਾਲ ਚੱਲਦਾ ਹਾਂ।" ਅਸੀਂ ਬਾਕੀਆਂ ਨਾਲ ਹੱਥ ਮਿਲਾਇਆ। ਇੰਸਪੈਕਟਰ ਬਾਹਰਲੇ ਦਰਵਾਜ਼ੇ ਤੱਕ ਸਾਡੇ ਨਾਲ ਆਇਆ ਤੇ ਸਾਨੂੰ ਹੱਥ ਮਿਲਾ ਕੇ ਪਿਆਰ ਨਾਲ ਵਿਦਾ ਕੀਤਾ। ਅਸੀਂ ਪ੍ਰੋਫੈਸਰ ਨਿਆਜ਼ੀ ਨੂੰ ਕਿਹਾ ਕਿ ਉਹ ਹੁਣ ਆਪਣੇ ਕੰਮ ਚਲਾ ਜਾਵੇ, ਅਸੀਂ ਆਪੇ ਕਿਸੇ ਸਵਾਰੀ ਦਾ ਪ੍ਰਬੰਧ ਕਰਕੇ ਥਾਣੇ ਪਹੁੰਚ ਜਾਵਾਂਗੇ। ਉਸਨੇ ਆਪਣੀ ਘੜੀ ਵੇਖੀ ਤੇ ਫਿਰ ਕਹਿੰਦਾ, "ਕੋਈ ਨਹੀਂ, ਬੈਠੋ ਕਾਰ ਵਿੱਚ, ਕਿੱਥੇ ਥਾਣਾ ਲੱਭਦੇ ਫਿਰੋਗੇ।" ਉਸਨੇ ਸਾਨੂੰ ਕਾਰ ਵਿੱਚ ਬਿਠਾਇਆ। ਅਸੀਂ ਉਸ ਮਿਹਰਬਾਨ ਇਨਸਾਨ ਵੱਲੋਂ ਦਿੱਤੇ ਸਹਿਯੋਗ ਲਈ ਮਨ ਹੀ ਮਨ ਧੰਨਵਾਦ ਕਰ ਰਹੇ ਸਾਂ। ਜਦੋਂ ਉਸਦੀ ਕਾਰ ਕਿਲ੍ਹਾ ਗੁੱਜਰ ਸਿੰਘ ਥਾਣੇ ਦੇ ਬਾਹਰ ਰੁਕੀ ਤਾਂ ਉਸ ਸਮੇਂ ਤੱਕ ਰਾਤ ਦਾ ਗੂੜ੍ਹਾ ਹਨੇਰਾ ਉਤਰ ਆਇਆ ਸੀ। ਰੌਸ਼ਨੀਆਂ ਜਗਮਗ ਕਰ ਰਹੀਆਂ ਸਨ। ਪ੍ਰੋਫੈਸਰ ਨਿਆਜ਼ੀ ਦਾ ਸ਼ੁਕਰੀਆ ਅਦਾ ਕਰਕੇ ਅਸੀਂ ਥਾਣੇ ਅੰਦਰ ਦਾਖਲ ਹੋਏ। ਸਵੇਰ ਦੀ ਹੀ ਇਹ ਕਾਰਵਾਈ ਚੱਲ ਰਹੀ ਸੀ, ਇਸ ਲਈ ਪੁੱਛਣ ਉੱਤੇ ਇੱਕ ਸਿਪਾਹੀ ਨੇ ਸਾਨੂੰ ਥਾਣੇ ਦੇ ਦਫ਼ਤਰ ਦਾ ਰਾਹ ਦੱਸ ਦਿੱਤਾ। ਅਸੀਂ ਦਫ਼ਤਰ ਵਿੱਚ ਵੜੇ। ਸਾਹਮਣੇ ਵੱਡੇ ਮੇਜ਼ ਉੱਤੇ ਇੱਕ ਹਵਲਦਾਰ ਪੁਲਿਸ ਦੀ ਵਰਦੀ ਵਿੱਚ ਸਜਿਆ ਬੈਠਾ ਸੀ। ਦੂਜੇ ਛੋਟੇ ਮੇਜ਼ ਉੱਤੇ ਇੱਕ ਹੋਰ ਕਰਮਚਾਰੀ ਬੈਠਾ ਹੋਇਆ ਸੀ। ਇੱਕ ਹੋਰ ਸਿਪਾਹੀ ਹੱਥ ਵਿੱਚ ਬੰਦੂਕ ਫੜੀ ਦਫ਼ਤਰ ਵਿੱਚ ਖਲੋਤਾ ਸੀ। ਹਵਲਦਾਰ ਦੇ ਮੇਜ਼ ਦੇ ਸਾਹਮਣੇ ਇੱਕ ਲੰਮਾ ਬੈਂਚ ਕੰਮ ਲਈ ਆਏ ਬੰਦਿਆਂ ਦੇ ਬੈਠਣ ਵਾਸਤੇ ਸੀ।
ਪਹਿਲੀ ਨਜ਼ਰੇ ਮੈਨੂੰ ਇਹ ਦਫ਼ਤਰ ਪਾਕਿਸਤਾਨੀ ਟੀਵੀ ਸੀਰੀਅਲ 'ਅੰਧੇਰਾ ਉਜਾਲਾ' ਦੇ ਹਵਲਦਾਰ ਦੇ ਦਫ਼ਤਰ ਵਰਗਾ ਲੱਗਾ, ਜਿਸ ਦਾ ਕਲਾਕਾਰ ਇਰਫ਼ਾਨ ਖੂਸਟ ਆਪਣੇ ਅੰਦਾਜ਼ ਵਿੱਚ ਧੌਣ ਟੇਢੀ ਕਰਕੇ ਆਪਣੇ ਤੋਂ ਜੂਨੀਅਰ ਲੋਕਾਂ ਤੇ ਆਏ ਗਏ ਲੋਕਾਂ ਨੂੰ ਆਖਦਾ ਹੈ, "ਦਹ ਜਮਾਤਾਂ ਪਾਸ ਹੂੰ, ਡਾਇਰੈਕਟਰ ਹਵਲਦਾਰ ਹੂੰ, ਕੋਈ ਮਜ਼ਾਕ ਨਹੀਂ ਹੂੰ ਮੈਂ।" ਪਰ ਆਪਣੇ ਤੋਂ ਸੀਨੀਅਰ ਅਫ਼ਸਰਾਂ ਅੱਗੇ "ਜੀ ਜਨਾਬ, ਜੀ ਜਨਾਬ" ਕਹਿੰਦਿਆਂ ਉਹਦੀ ਜ਼ੁਬਾਨ ਨਹੀਂ ਥੱਕਦੀ। ਮੈਂ ਮਨ 'ਚ ਹੱਸਿਆ, ਕਿਤੇ ਦਸ ਜਮਾਤਾਂ ਪਾਸ ਉਸ ਹਵਲਦਾਰ ਵਾਂਗੂੰ ਇਹ ਹਵਲਦਾਰ ਵੀ ਮੇਜ਼ ਉੱਤੇ ਰੂਲ ਖੜਕਾ ਕੇ ਨਾ ਆਖੇ, "ਇਹ ਕੋਈ ਵੇਲਾ ਏ ਤੁਹਾਡੇ ਆਉਣ ਦਾ? ਲੈ ਜਾਓ ਓਏ ਇਹਨਾਂ ਨੂੰ ਡਰਾਇੰਗ ਰੂਮ ਵਿੱਚ ਤੇ ਇਹਨਾਂ ਦੀ ਸੇਵਾ ਕਰੋ।" "ਅੱਸਲਾਮ ਅਲੈਕਮ, ਕੀ ਗੱਲ, ਬੜੇ ਲੇਟ ਹੋ ਗਏ ਸਰਦਾਰ ਜੀ?" ਬੜੀ ਮੁਹੱਬਤ ਨਾਲ ਉਸਨੇ ਆਖਿਆ। ਅਸੀਂ ਆਪਣੀ ਸਫ਼ਾਈ ਦਿੱਤੀ ਤਾਂ ਉਹ ਕਹਿਣ ਲੱਗਾ, "ਕੋਈ ਗੱਲ ਈ ਨਹੀਂ ਬਾਦਸ਼ਾਹੋ, ਅਸੀਂ ਇੱਥੇ ਬੈਠੇ ਕਾਹਦੇ ਵਾਸਤੇ ਆਂ?" ਉਸਨੇ ਸਾਡੇ ਹੱਥੋਂ ਕਾਗਜ਼ ਪੱਤਰ ਫੜ ਲਏ। ਇੰਨੇ ਚਿਰ ਨੂੰ ਇੱਕ ਇੰਸਪੈਕਟਰ ਦਫ਼ਤਰ ਵਿੱਚ ਆਇਆ। ਸਾਨੂੰ ਵੇਖ ਕੇ ਸਤਿ ਸ੍ਰੀ ਅਕਾਲ ਆਖੀ ਤੇ ਫਿਰ ਹਵਲਦਾਰ ਨੂੰ ਕਹਿਣ ਲੱਗਾ, "ਮਜੀਦ, ਪਹਿਲਾਂ ਸਰਦਾਰ ਹੁਰਾਂ ਦਾ ਕੰਮ ਕਰ, ਫਿਰ ਉਹ ਕੰਮ ਕਰ ਜਿਹੜਾ ਤੈਨੂੰ ਆਖਿਆ ਸੀ।" ਮਜੀਦ ਨੇ ਮੇਜ਼ 'ਤੇ ਪਿਆ ਫੂਟਾ ਤੇ ਪੈਨਸਲ ਚੁੱਕੇ ਅਤੇ ਰਜਿਸਟਰ ਉੱਤੇ ਲੀਕਾਂ ਮਾਰ ਕੇ ਨਵੇਂ ਖਾਨੇ ਬਣਾਏ। ਫਿਰ ਕਾਗਜ਼ ਤੋਂ ਬੋਲ ਕੇ ਲਿਖਣ ਲੱਗਾ, "ਵਰਿਆਮ ਸਿੰਘ ਸੰਧੂ। ਓਏ, ਇਹ ਸਰਦਾਰ ਸਾਹਿਬ ਵੀ ਸੰਧੂ ਨੇ?" ਮਜੀਦ ਨੇ ਬੰਦੂਕ ਫੜੀ ਨਾਲ ਖੜੋਤੇ ਸਿਪਾਹੀ ਨੂੰ ਕਿਹਾ। ਉਹ ਸਿਪਾਹੀ ਝੁਕ ਕੇ ਮੈਨੂੰ ਉਮਲਦੀ ਖੁਸ਼ੀ ਨਾਲ ਪੁੱਛਣ ਲੱਗਾ, "ਤੁਸੀਂ ਸੰਧੂ ਜੇ?" ਮੇਰੇ ਹਾਂ ਕਹਿਣ ਉੱਤੇ ਉਸਨੇ ਗਦਗਦ ਹੋ ਕੇ ਕਿਹਾ, "ਮੈਂ ਵੀ ਸੰਧੂ ਹਾਂ।" ਅਸੀਂ ਕਿੰਨਾ ਚਿਰ ਇੱਕ ਦੂਜੇ ਦਾ ਹੱਥ ਘੁੱਟੀ ਰੱਖਿਆ। ਮੈਂ ਪਿਆਰ ਨਾਲ ਉਸਦੇ ਹੱਥ ਦੀ ਪਿੱਠ ਚੁੰਮ ਲਈ। ਉਸ ਤੋਂ ਵੀ ਦੂਣੇ ਚਾਅ ਨਾਲ ਉਸਨੇ ਮੇਰਾ ਹੱਥ ਚੁੰਮਿਆ ਤੇ ਫਿਰ ਮੈਨੂੰ ਜੱਫੀ ਪਾਉਣ ਲਈ ਬੈਂਚ ਤੋਂ ਉਠਾ ਲਿਆ। ਆਪਣੀ ਕਿਤਿਓਂ ਨਾ ਕਿਤਿਓਂ ਤਾਂ ਜਾ ਕੇ ਵਡੇਰਿਆਂ ਵੱਲੋਂ ਖ਼ੂਨ ਦੀ ਸਾਂਝ ਮਿਲਦੀ ਹੈ। ਮੇਰੇ ਕੰਨਾਂ ਕੋਲ ਉਹਦੇ ਬੋਲਾਂ ਦੀ ਫੁਸਫੁਸਾਹਟ ਇੱਕੋ ਵੇਲੇ ਦੱਸ ਵੀ ਤੇ ਪੁੱਛ ਵੀ ਰਹੀ ਸੀ। ਆਪਣੇ ਇੱਥੇ ਲਾਹੌਰ ਜ਼ਿਲ੍ਹੇ ਵਿੱਚ ਹੀ ਸੰਧੂਆਂ ਦੇ ਯਕਮੁਸ਼ਤ ਕਈ ਪਿੰਡ ਨੇ, ਉਸਨੇ ਕਿਹਾ। ਇਹਦਾ ਪਿੰਡ ਵੀ ਲਾਹੌਰ ਜ਼ਿਲ੍ਹੇ 'ਚ ਹੀ ਸੀ, ਜਗਤਾਰ ਨੇ ਦੱਸਿਆ। ਕਿਹੜਾ ਪਿੰਡ ਸੀ? ਪਢਾਣਾ, ਪੁਰਾਣੀ ਕਸੂਰ ਤਹਿਸੀਲ ਵਿੱਚ, ਬਾਰਡਰ ਦੇ ਉੱਤੇ ਹੈ। ਲਾਹੌਰ 'ਚ ਸੰਧੂ ਸਭ ਤੋਂ ਵੱਧ ਨੇ ਗਿਣਤੀ ਵਿੱਚ, ਉਸਨੇ ਦੱਸਿਆ। ਮੈਂ ਅੱਜ ਹੀ ਅਠਾਰਾਂ ਸੌ ਤਰਾਸੀ ਚੁਰਾਸੀ ਦਾ ਲਾਹੌਰ ਗਜ਼ਟੀਅਰ ਖਰੀਦਿਆ ਤੇ ਉਸ ਵਿੱਚੋਂ ਵੇਖੀ ਜਾਣਕਾਰੀ ਅਨੁਸਾਰ ਦੱਸਿਆ, ਅੱਜ ਤੋਂ ਇੱਕ ਸੌ ਵੀਹ ਸਾਲ ਪਹਿਲਾਂ ਦੀ ਮਰਦਮਸ਼ੁਮਾਰੀ ਦੀ ਰਿਪੋਰਟ ਮੁਤਾਬਕ ਜ਼ਿਲ੍ਹੇ ਵਿੱਚ ਸਾਰੀਆਂ ਜਾਤਾਂ ਗੋਤਾਂ ਵਿੱਚੋਂ ਸਿਰਫ਼ ਭੁੱਲਰ, ਭੱਟੀ ਤੇ ਸਿੱਧੂਆਂ ਦੀ ਗਿਣਤੀ ਦਸ ਹਜ਼ਾਰ ਤੱਕ ਸੀ। ਗਿੱਲ ਅੱਠ ਕੁ ਹਜ਼ਾਰ ਸਨ, ਪਰ ਸੰਧੂਆਂ ਦੀ ਗਿਣਤੀ ਉਸ ਸਮੇਂ ਵੀ ਬਤਾਲੀ ਹਜ਼ਾਰ ਤੋਂ ਉੱਤੇ ਸੀ।
ਜਾ ਓਏ ਮੁੰਡਿਆ, ਚਾਹ ਲਿਆ, ਸਾਡੇ ਭਰਾ ਆਏ ਨੇ। ਸੰਧੂ ਭਾਈ ਨੇ ਚਾਹ ਵਾਸਤੇ ਆਵਾਜ਼ ਦਿੱਤੀ। ਓ ਭਰਾ, ਚਾਹ ਦੀ ਜ਼ਰੂਰਤ ਨਹੀਂ, ਤੁਸੀਂ ਸਾਡਾ ਕੰਮ ਨਿਪਟਾਓ। ਚਾਹ ਤੋਂ ਬਿਨਾਂ ਤਾਂ ਅੱਗੇ ਤੁਹਾਡੇ ਜਿਹੇ ਮਿਹਰਬਾਨਾਂ ਨੇ ਐਸ ਐਸ ਪੀ ਦਫ਼ਤਰੋਂ ਨਹੀਂ ਉੱਠਣ ਦਿੱਤਾ, ਹੁਣ ਚਾਹ ਦੀ ਲੋੜ ਨਹੀਂ, ਜਗਤਾਰ ਨੇ ਕਿਹਾ। ਮਜੀਦ ਨੇ ਲਿਖਦਿਆਂ ਲਿਖਦਿਆਂ ਕਿਹਾ, ਤੇ ਅਸੀਂ ਤੁਹਾਨੂੰ ਫਿਰ ਚਾਹ ਪੀਤੇ ਬਿਨਾਂ ਕਿਵੇਂ ਜਾਣ ਦਿਆਂਗੇ? ਫਿਰ ਉਸਨੇ ਆਪਣੀ ਕਲਮ ਮੇਜ਼ ਉੱਤੇ ਰੱਖੀ ਅਤੇ ਸਾਡੇ ਵੱਲ ਵੇਖਣ ਲੱਗਾ। ਅੱਜ ਸਵੇਰ ਤੋਂ ਤੁਹਾਡੇ ਬੰਦਿਆਂ ਦੀ ਲਾਈਨ ਲੱਗੀ ਰਹੀ। ਆਪਾਂ ਹੋਰ ਸਾਰੇ ਕੰਮ ਛੱਡ ਕੇ ਸਵੇਰ ਦੇ ਇਸੇ ਕੰਮ ਲੱਗੇ ਹੋਏ ਆਂ। ਆਹ ਵੇਖ ਲਓ, ਇੰਸਪੈਕਟਰ ਦਾ ਕੰਮ ਵੀ ਪਿਆ ਅਜੇ। ਤੁਸੀਂ ਮਹਿਮਾਨ ਹੋ ਸਾਡੇ। ਉਹ ਫਿਰ ਲਿਖਣ ਲੱਗ ਪਿਆ। ਸੰਧੂ ਸਿਪਾਹੀ ਸਾਡੇ ਨਾਲ ਸਾਡੇ ਆਉਣ ਦੇ ਮਕਸਦ, ਸਾਡੇ ਪ੍ਰਾਪਤ ਅਨੁਭਵਾਂ ਬਾਰੇ ਨਿੱਕੀਆਂ-ਨਿੱਕੀਆਂ ਗੱਲਾਂ ਕਰਨ ਲੱਗਾ। ਇੰਨੇ ਚਿਰ ਨੂੰ ਫੋਨ ਦੀ ਘੰਟੀ ਵੱਜੀ। ਮਜੀਦ ਨੇ ਦੂਜੇ ਮੇਜ਼ ਸਾਹਮਣੇ ਬੈਠੇ ਬੰਦੇ ਨੂੰ ਫੋਨ ਚੁੱਕਣ ਲਈ ਕਿਹਾ। ਉਸਨੇ ਰਿਸੀਵਰ ਕੰਨ ਨਾਲ ਲਾਇਆ ਤੇ "ਹਾਂ ਜੀ, ਜੀ ਜਨਾਬ, ਅੱਛਾ ਜੀ" ਕਰਦਾ ਰਿਹਾ। ਫੋਨ ਸੁਣ ਕੇ ਰਿਸੀਵਰ ਠਾਹ ਕਰਦਾ ਰੱਖਿਆ ਤੇ ਉੱਚੀ ਸਾਰੀ ਗਾਲ੍ਹ ਕੱਢੀ, "ਧੀ ਦੇ ਯਾਰ, ਅਖੇ ਅੱਧਾ ਕਿੱਲੋ ਆਈਸਕਰੀਮ ਹੁਣੇ ਚਾਹੀਦੀ ਐ। ਇਹਨਾਂ ਨੂੰ ਪੁੱਛੋ ਭੈਣ ਦਿਆਂ ਖਸਮਾਂ ਨੂੰ, ਅਸੀਂ ਇੱਥੇ ਆਈਸਕਰੀਮ ਜਮਾਈ ਬੈਠੇ ਆਂ।" ਜ਼ਾਹਿਰ ਸੀ ਕਿ ਕੋਈ ਅਫ਼ਸਰ ਇਹ ਵਗਾਰ ਪਾ ਰਿਹਾ ਸੀ। ਉਸ ਦੀਆਂ ਪੁਲਸੀ ਗਾਲ੍ਹਾਂ ਸੁਣ ਕੇ ਸਾਡੇ ਨਾਲ ਹੀ ਮਜੀਦ ਵੀ ਮੁਸਕਰਾਇਆ। ਇਹ ਤਾਂ ਜੀ ਆਪੋ ਆਪਣੇ ਮਹਿਕਮੇ ਦਾ ਦਸਤੂਰ ਜੇ। ਹੁਣ ਤੁਸੀਂ ਤਾਂ ਸਾਡੇ ਮਹਿਮਾਨ ਹੋ, ਅਸੀਂ ਸੌ ਕੰਮ ਛੱਡ ਕੇ ਵੀ ਤੁਹਾਡੀ ਖ਼ਿਦਮਤ ਲਈ ਹਾਜ਼ਰ ਹਾਂ। ਤੁਹਾਨੂੰ ਇੱਜ਼ਤ ਨਾਲ ਕੁਰਸੀ 'ਤੇ ਬੈਠਣ ਲਈ ਕਿਹਾ ਹੈ, ਤੁਸੀਂ ਆਪ ਹੀ ਬੈਂਚ 'ਤੇ ਬੈਠ ਗਏ ਹੋ। ਹੁਣ ਸਾਡੇ ਇੱਥੋਂ ਕੋਈ ਆਵੇ ਤਾਂ ਅਸੀਂ ਕਿਹੜਾ ਉਹਨੂੰ ਫਟਾਫਟ ਬੈਂਚ 'ਤੇ ਬਹਿਣ ਦਿੰਨੇ ਆਂ। ਉਹਨੂੰ ਆਖੀਦਾ ਏ, ਪਰ੍ਹਾਂ ਨੁੱਕਰ 'ਚ ਓਥੇ ਹੋ ਕੇ ਖੜੋ ਓਏ, ਤੇਰੇ ਨਾਲ ਵੀ ਗੱਲ ਕਰਨੇ ਆਂ, ਆਪਾਂ ਝੂਠ ਨਹੀਂ ਬੋਲਦੇ। ਹੈਗੇ ਤਾਂ ਸਾਰੇ ਆਪਾਂ ਪੰਜਾਬੀ ਭਰਾ ਹੀ ਆਂ ਤੇ ਇੱਕ ਦੂਜੇ ਦੇ ਸੁਭਾਅ ਨੂੰ ਜਾਣਦੇ ਹੀ ਆਂ। ਪਰ ਜਵਾਬ ਸੁਣ ਕੇ ਉਹ ਹੱਸੇ। ਕਾਗਜ਼ ਪੱਤਰ ਸਮੇਟ ਕੇ ਅਸੀਂ ਜੇਬ ਵਿੱਚ ਪਾਏ ਹੀ ਸਨ ਕਿ ਚਾਹ ਆ ਗਈ। ਸੰਧੂ ਭਾਈ ਚਾਹ ਪਿਆਲਿਆਂ ਵਿੱਚ ਪਾਉਣ ਲੱਗਾ। ਕਰੋ ਕੋਈ ਇੰਤਜ਼ਾਮ ਰਾਹ ਖੋਲ੍ਹਣ ਦਾ, ਅਸੀਂ ਵੀ ਉੱਧਰਲਾ ਪੰਜਾਬ ਵੇਖੀਏ। ਅਸੀਂ ਉੱਠਦਿਆਂ ਉਹਨਾਂ ਦਾ ਧੰਨਵਾਦ ਕੀਤਾ। ਮਜੀਦ ਹਵਲਦਾਰ ਨੇ ਉੱਠ ਕੇ ਸਾਡੇ ਨਾਲ ਹੱਥ ਮਿਲਾਇਆ। ਸੰਧੂ ਸਿਪਾਹੀ ਦਫ਼ਤਰ ਦੇ ਬਾਹਰ ਤੱਕ ਸਾਡੇ ਨਾਲ ਆਇਆ ਤੇ ਸਾਡੇ ਵਿਦਾ ਹੋਣ ਤੋਂ ਪਹਿਲਾਂ ਜੱਫੀ ਪਾ ਕੇ ਮਿਲਿਆ। ਥਾਣੇ ਤੋਂ ਬਾਹਰ ਆਏ ਤਾਂ ਜਗਤਾਰ ਕਹਿਣ ਲੱਗਾ, ਇਹ ਸੜਕ ਮੁੜ ਕੇ ਥੋੜ੍ਹਾ ਅੱਗੇ ਕਰਕੇ ਹੀ ਹੈ ਸ਼ਾਹਤਾਜ ਹੋਟਲ, ਆਪਾਂ ਤੁਰੇ ਚੱਲਦੇ ਹਾਂ। ਅਸੀਂ ਸੜਕ ਕਿਨਾਰੇ ਤੁਰਦੇ ਪ੍ਰੋਫੈਸਰ ਨਿਆਜ਼ੀ, ਐਸ ਐਸ ਪੀ ਦਫ਼ਤਰ ਤੇ ਥਾਣੇ ਵਾਲਿਆਂ ਦੇ ਸਲੂਕ ਬਾਰੇ ਗੱਲਾਂ ਕਰ ਰਹੇ ਸਾਂ। ਇੰਜ ਲੱਗਦਾ ਹੈ ਕਿ ਇਹਨਾਂ ਨੂੰ ਸਰਕਾਰ ਵੱਲੋਂ ਖਾਸ ਹਦਾਇਤ ਹੋਈ ਲੱਗਦੀ ਹੈ ਕਿ ਇੰਡੀਅਨਜ਼ ਨਾਲ ਚੰਗਾ ਸਲੂਕ ਕਰਨਾ ਹੈ। ਵੇਖ ਲਓ, ਕਿਤੇ ਵੀ ਕਿਸੇ ਵੱਲੋਂ ਵੀ ਅਜਿਹਾ ਵਿਹਾਰ ਨਹੀਂ ਹੋਇਆ ਜਿਸ ਉੱਤੇ ਅਸੀਂ ਉਂਗਲ ਉਠਾ ਸਕੀਏ। ਮੈਂ ਆਖਿਆ, ਡਾਕਟਰ ਜਗਤਾਰ ਕਹਿੰਦਾ, ਤੇਰੀ ਗੱਲ ਠੀਕ ਵੀ ਹੋ ਸਕਦੀ ਹੈ। ਕਿਸੇ ਬਾਹਰਲੇ ਮੁਲਕ ਦੇ ਬੰਦੇ ਲਈ ਕਿਸੇ ਅਦਾਰੇ ਦਾ ਪ੍ਰਭਾਵ ਉਸ ਮੁਲਕ ਦੇ ਸਮੁੱਚੇ ਰਵੱਈਏ ਦੀ ਤਰਜਮਾਨੀ ਵੀ ਕਰਦਾ ਹੈ। ਪਰ ਮੇਰਾ ਆਪਣਾ ਹੀ ਮਨ ਮੇਰੀ ਦਿੱਤੀ ਦਲੀਲ ਨੂੰ ਪੂਰੀ ਤਰ੍ਹਾਂ ਮੰਨ ਨਹੀਂ ਸੀ ਰਿਹਾ। ਪਰ ਸਿਰਫ ਆਗਿਆ ਅਤੇ ਆਦੇਸ਼ ਬੰਦੇ ਦੇ ਅੰਦਰਲੇ ਨੂੰ ਇਸ ਹੱਦ ਤੱਕ ਨਰਮ, ਮਿਲਣਸਾਰ ਤੇ ਪਿਆਰ ਵਿਗੂਤੇ ਨਹੀਂ ਬਣਾ ਸਕਦੇ। ਜੇ ਬੰਦੇ ਦੇ ਮਨ ਵਿੱਚ ਕੌੜ ਜਾਂ ਨਫ਼ਰਤ ਹੋਵੇ ਤਾਂ ਮਿੱਠੇ ਬੋਲਾਂ ਤੇ ਨਰਮ ਵਤੀਰੇ ਵਿੱਚੋਂ ਵੀ ਕਿਸੇ ਨਾ ਕਿਸੇ ਤਰ੍ਹਾਂ ਪ੍ਰਗਟ ਹੋ ਜਾਂਦੀ ਹੈ। ਪਰ ਇਹਨਾਂ ਵਿੱਚੋਂ ਕਿਸੇ ਬੰਦੇ ਦੇ ਵਿਹਾਰ ਵਿੱਚੋਂ ਵੀ ਉਸ ਕੌੜ ਦੀ ਬੂ ਨਹੀਂ ਆਈ।